ਤੇ ਪ੍ਰਬੰਧ ਕੀਤਾ ਗਿਆ ਕਿ ਜਿਹੜੇ ਇੱਥੇ ਪਤਿਤ ਹੋਏ ਵੀਰ ਨੇ ਜਾਂ ਦਸਤਾਰਾ ਨਹੀਂ ਸਜਾ ਕੇ ਆਉਂਦੇ, ਰੁਮਾਲ ਸਜਾ ਕੇ ਆਉਂਦੇ, ਨੱਕ ਪੂੰਝਣ ਵਾਲੇ ਸਿਰ ਦੇ ਉੱਤੇ ਗੁਰੂ ਦੀ ਹਦੂਦ ਦੇ ਅੰਦਰ ਜਾਂਦੇ ਆ, ਤਾਂ ਕਿਤੇ ਨਾ ਕਿਤੇ ਸਾਡਾ ਵੀ ਮਨ ਕਰਦਾ ਯਾਰ ਵੀ ਜਿੰਨੇ ਜੋਗੇ ਹੈ ਤਾਂ ਇਹਨਾਂ ਨੂੰ ਸਮਝਾ ਕੇ ਪ੍ਰੇਰਿਤ ਕਰਕੇ ਗੁਰੂ ਵੱਲ ਲੈ ਕੇ ਜਾਈਏ ਇਹਨਾਂ ਨੂੰ।
ਜਿਹੜੇ ਮਤਲਬ ਕਿ ਸਿੱਖ ਵਿਰੋਧੀ ਤਾਕਤਾਂ ਲਾ ਲਓ ਜਾਂ ਪੰਜਾਬ ਵਿਰੋਧੀ ਤਾਕਤਾਂ ਵੱਲੋਂ ਇੱਕ ਜਿਹੜੇ ਇਹ ਮੇਲੇ ਆ, ਇੱਕ ਇਹ ਮਤਲਬ ਕਿ ਸ਼ਹੀਦੀ ਮੇਲੇ ਜਾਂ ਮਤਲਬ ਕਿ ਖਾਲਸੇ ਦੇ ਪ੍ਰਗਟ ਦਿਹਾੜੇ ਦੇ ਤੌਰ ਤੇ ਨਹੀਂ ਦਿਖਾਏ ਜਾਂਦੇ। ਇਹ ਇੱਕ ਦਿਖਾਇਆ ਜਾਂਦਾ ਵੀ ਤੁਸੀਂ ਇੱਥੇ ਘੁੰਮਣ ਫਿਰਨ ਆਏ ਹੋ ਤੇ ਬਸ ਤੁਸੀਂ ਇੱਕ ਇਹ ਇੱਕ ਉਹੀ ਉਹੀ ਹੈ ਵੀ ਤੁਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਮੁੜ ਕੇ ਤੇ ਚੰਡੋਲਾਂ ਤੇ ਝੂਟੇ ਲੈ ਲਏ ਤੇ ਇੱਧਰ ਉੱਧਰ ਗੇੜੇ ਕੱਢ ਕੇ ਮੁੜ ਗਏ। ਉਹ ਸਾਡਾ ਮੇਨ ਮਕਸਦ ਹੁੰਦਾ ਵੀ ਅਸੀਂ ਸ਼ਹੀਦੀਆਂ ਦੇ ਬਾਰੇ ਦੱਸੀਏ, ਜਿਹੜੇ ਸਾਡੇ ਕੌਮ ਦੇ ਸ਼ਹੀਦ ਹੈ, ਉਹਨਾਂ ਨੇ ਸਾਡੀ ਖਾਤਰ ਕੁਰਬਾਨੀਆਂ ਦਿੱਤੀਆਂ ਤੇ ਉਹਨਾਂ ਨੂੰ ਪਤਾ ਹੋਵੇ ਸਾਡਾ ਗੌਰਵਮਈ ਇਤਿਹਾਸ ਕੀ ਹੈ।
ਸਾਡਾ ਇਤਿਹਾਸ ਕੋਈ ਹਿਪਨੋਟਾਈਜ਼ ਕਰਨ ਵਾਲੀ ਚੀਜ਼ ਨਹੀਂ ਹੈ ਵੀ ਇੱਕ ਵਾਰੀ ਸੁਣਾ ਦਿਓ ਤੇ ਉਹਨੂੰ ਤੁਸੀਂ ਆਪਣੇ ਵੱਸ 'ਚ ਕਰ ਲਓ। ਇਹ ਸਦੀਵੀ ਜਿਉਂਦਾ ਰਹਿਣ ਵਾਲਾ ਇਤਿਹਾਸ ਹੈ।
ਰੁਮਾਲ ਬੰਨ੍ਹ ਕੇ ਆ ਜਾਂਦੇ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਇਹ ਜਿਹੜੇ ਦਸਤਾਰ ਹੈ ਸਾਡੇ ਸਿਰ ਦਾ ਤਾਜ ਹੈ, ਸਿਰਾਂ ਤੇ ਸੋਹਣੀਆਂ ਦਸਤਾਰਾਂ ਸਜਾਓ, ਸਿਰਾਂ ਤੇ ਦਸਤਾਰਾਂ ਸਜਾ ਕੇ ਜਿਵੇਂ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਖਾਲਸੇ ਦਾ ਪ੍ਰਗਟ ਦਿਹਾੜਾ ਇਹ, ਅੱਜ ਦੇ ਦਿਨ ਖਾਲਸਾ ਪੈਦਾ ਹੋਇਆ, ਠੀਕ ਹੈ ਜੀ। ਤੇ ਵੀ ਤੁਸੀਂ ਅੱਜ ਆਏ ਹੋ ਤਖਤ ਸ੍ਰੀ ਦਮਦਮਾ ਸਾਹਿਬ ਆਏ ਹੋ ਵੀ ਸਾਡੇ ਤੋਂ ਸੋਹਣੀਆਂ ਦਸਤਾਰਾਂ ਸਜਾ ਕੇ ਜਾਓ, ਗੁਰੂ ਘਰ ਨਤਮਸਤਕ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਮੂਹਰੇ ਸੀਸ ਝੁਕਾ ਕੇ ਤੁਸੀਂ ਅੱਜ ਪ੍ਰਣ ਕਰੋ ਵੀ ਅਸੀਂ ਕੇਸ ਨਹੀਂ ਕਟਾਉਂਦੇ, ਅਸੀਂ ਦਾੜ੍ਹੀ ਵੀ ਰੱਖਾਂਗੇ ਤੇ ਗੁਰੂ ਦੇ ਸਿੰਘ ਸਜਾਂਗੇ।
ਜਿੰਨਾ ਸਮਾਂ ਉਹਨਾਂ ਨੂੰ ਲੱਗਿਆ ਇਹ ਚੀਜ਼ ਪੈਦਾ ਕਰਨ ਵਾਸਤੇ ਕਿ ਇਹਨਾਂ ਨੂੰ ਤੋੜਿਆ ਕਿਵੇਂ ਜਾਵੇ, ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹਨਾਂ ਨੂੰ ਤੋੜਿਆ ਕਿਵੇਂ ਜਾਵੇ, ਤੇ ਕੌਮ ਬੜੀ ਜਲਦੀ ਟੁੱਟ ਗਈ ਹੈ। ਅਫਸੋਸ ਦੁੱਖ ਦੀ ਗੱਲ ਹੈ ਕਿ ਇਹ ਕਿ ਜਿਹੜੀ ਕੌਮ ਕਦੇ ਤੋਪਾਂ ਨਾਲ ਟੈਂਕਾਂ ਨਾਲ ਨਹੀਂ ਖਤਮ ਹੋਈ ਸੀ, ਅੱਜ ਨਿੱਕੀਆਂ ਨਿੱਕੀਆਂ ਸਰਿੰਜਾਂ, ਨਿੱਕੇ ਨਿੱਕੇ ਟੀਕੇ ਗੋਲੀਆਂ ਨਾਲ ਖਤਮ ਹੋ ਰਹੀ ਹੈ।
ਸਾਨੂੰ ਇੱਥੇ ਘੱਟੋ ਘੱਟ ਪੰਦਰਾਂ ਤੋਂ ਵੀਹ ਨੌਜਵਾਨ ਮਿਲ ਕੇ ਗਏ, ਬਾਈ ਜੀ ਤੁਸੀਂ ਪਿਛਲੀ ਵਾਰੀ ਕੈਂਪ ਲਾਇਆ ਸੀ, ਅਸੀਂ ਦਸਤਾਰ ਬੰਨ੍ਹਣ ਲੱਗ ਗਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel, ਮੈਂ ਅਵਤਾਰ ਸਿੰਘ ਰਾਏਪੁਰਾ। ਅਸੀਂ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਖੜੇ ਹਾਂ, ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ ਕਿਉਂਕਿ ਅੱਜ ਵਿਸਾਖੀ ਦਾ ਦਿਹਾੜਾ ਹੈਗਾ। ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਜਿਹੜਾ ਅੰਮ੍ਰਿਤ ਛਕਾਇਆ ਗਿਆ ਸੀ, ਅੱਜ ਉਸੇ ਸੰਬੰਧ ਦੇ ਵਿੱਚ ਦਮਦਮਾ ਸਾਹਿਬ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੇ ਜਿਹੜੇ ਨੌਜਵਾਨ ਆ ਉਹਨਾਂ ਨੇ ਦਸਤਾਰਾਂ ਦੇ ਲੰਗਰ ਲਗਾਏ ਨੇ। ਆਪਾਂ ਨੌਜਵਾਨਾਂ ਨਾਲ ਇੱਥੇ ਕਾਫੀ ਆਪਣੇ ਨੌਜਵਾਨ ਜਿਹੜੇ ਦਸਤਾਰ ਸਿਖਲਾਈ ਦਿੰਦੇ ਨੇ, ਦਸਤਾਰਾਂ ਬੰਨ੍ਹ ਰਹੇ ਨੇ ਨੌਜਵਾਨਾਂ ਦੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ ਮਾਲੀ ਕਰਤੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਕਹੋਗੇ ਅੱਜ ਦਸਤਾਰਾਂ ਦਾ ਜਿਹੜਾ ਤੁਸੀਂ ਇੱਥੇ ਲੰਗਰ ਲਾਇਆ ਗਿਆ ਹਨਾ, ਨੌਜਵਾਨੀ ਜਿਹੜੀ ਭੜਕ ਰਹੀ ਹੈ, ਕੀ ਕਹੋਗੇ?
ਸੋ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜਿਹੜਾ ਮੇਨ ਸਾਡਾ ਮੰਤਵ ਹੈ ਕਿ ਇੱਥੇ ਜਿਹੜਾ ਲੰਗਰ ਦਸਤਾਰਾਂ ਦਾ ਖਾਲਸਾ ਪ੍ਰਗਟ ਦਿਹਾੜੇ ਦੇ ਉੱਤੇ ਜਿਹੜਾ ਇਹ ਲਗਾਇਆ ਗਿਆ ਕੈਂਪ ਸਾਡੇ ਨੌਜਵਾਨ ਵੀਰਾਂ ਵੱਲੋਂ ਤੇ ਪ੍ਰਬੰਧ ਕੀਤਾ ਗਿਆ ਕਿ ਜਿਹੜੇ ਇੱਥੇ ਪਤਿਤ ਹੋਏ ਵੀਰ ਨੇ ਜਾਂ ਦਸਤਾਰਾ ਨਹੀਂ ਸਜਾ ਕੇ ਆਉਂਦੇ, ਰੁਮਾਲ ਸਜਾ ਕੇ ਆਉਂਦੇ, ਨੱਕ ਪੂੰਝਣ ਵਾਲੇ ਸਿਰ ਦੇ ਉੱਤੇ ਗੁਰੂ ਦੀ ਹਦੂਦ ਦੇ ਅੰਦਰ ਜਾਂਦੇ ਆ, ਤਾਂ ਕਿਤੇ ਨਾ ਕਿਤੇ ਸਾਡਾ ਵੀ ਮਨ ਕਰਦਾ ਯਾਰ ਵੀ ਜਿੰਨੇ ਜੋਗੇ ਹੈ ਤਾਂ ਇਹਨਾਂ ਨੂੰ ਸਮਝਾ ਕੇ ਪ੍ਰੇਰਿਤ ਕਰਕੇ ਗੁਰੂ ਵੱਲ ਲੈ ਕੇ ਜਾਈਏ, ਇਹਨਾਂ ਨੂੰ ਸਿੱਖੀ ਦੇ ਨਾਲ ਜੋੜੀਏ, ਸਿਧਾਂਤ ਦੇ ਨਾਲ ਜੋੜੀਏ। ਸੋ ਬਾਕੀ ਸਾਡੇ ਵੱਡੇ ਵੀਰ ਨਰਜੀਤ ਸਿੰਘ ਤੇ ਆਪਣਾ ਸਿਮਰਜੋਤ ਸਿੰਘ ਵੀਰ, ਇਹਨਾਂ ਨਾਲ ਵਿਚਾਰ ਕਰੋ। ਇਹਨਾਂ ਨੇ ਅਗਲੇ
ਸਿਮਰਜੋਤ ਜੀ, ਕੀ ਕਹੋਗੇ ਅੱਜ ਦੇ ਨੌਜਵਾਨਾਂ ਨੇ, ਜੇਕਰ ਆਪਾਂ ਗੱਲ ਕਰੀਏ ਇਤਿਹਾਸ ਬਾਰੇ, ਜੇ ਅੱਜ ਦਾ ਵਿਸਾਖੀ ਦਾ ਇਤਿਹਾਸ ਹੈਗਾ, ਕਿਸੇ ਨੂੰ ਜਾਣਕਾਰੀ ਨਹੀਂ ਹੈਗੀ ਉਹਨਾਂ ਨੂੰ ਕਿ ਵੀ ਅੱਜ ਦੇ ਦਿਨ ਕੀ ਕਿਸ ਤਰ੍ਹਾਂ ਵਿਸਾਖੀ ਮਨਾਈ ਜਾਂਦੀ ਹੈ ਨਾ?
ਹਾਂਜੀ, ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇੱਕ ਤਾਂ ਸਭ ਤੋਂ ਪਹਿਲਾਂ ਅਸੀਂ ਅੱਜ ਇੱਕ ਏਕੇ ਦਾ ਸਬੂਤ ਦਿੱਤਾ, ਦੋ ਸੰਸਥਾਵਾਂ ਵੱਲੋਂ ਅਸੀਂ ਰਲ ਕੇ ਅੱਜ ਇੱਕ ਥਾਂ ਦੇ ਉੱਤੇ ਦਸਤਾਰ ਕੈਂਪ ਲਾਇਆ ਗਿਆ ਲੰਗਰ ਦਸਤਾਰਾਂ ਦੇ। ਅਸੀਂ ਇਹੀ ਮਤਲਬ ਕਿ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਮਤਲਬ ਕਿ ਸਿੱਖ ਵਿਰੋਧੀ ਤਾਕਤਾਂ ਲਾ ਲਓ ਜਾਂ ਪੰਜਾਬ ਵਿਰੋਧੀ ਤਾਕਤਾਂ ਵੱਲੋਂ ਇੱਕ ਜਿਹੜੇ ਇਹ ਮੇਲੇ ਆ, ਇੱਕ ਇਹ ਮਤਲਬ ਕਿ ਸ਼ਹੀਦੀ ਮੇਲੇ ਜਾਂ ਮਤਲਬ ਕਿ ਖਾਲਸੇ ਦੇ ਪ੍ਰਗਟ ਦਿਹਾੜੇ ਦੇ ਤੌਰ ਤੇ ਨਹੀਂ ਦਿਖਾਏ ਜਾਂਦੇ। ਇਹ ਇੱਕ ਦਿਖਾਇਆ ਜਾਂਦਾ ਵੀ ਤੁਸੀਂ ਇੱਥੇ ਘੁੰਮਣ ਫਿਰਨ ਆਏ ਹੋ ਤੇ ਬਸ ਤੁਸੀਂ ਇੱਕ ਇਹ ਇੱਕ ਉਹੀ ਉਹੀ ਹੈ ਵੀ ਤੁਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਮੁੜ ਕੇ ਤੇ ਚੰਡੋਲਾ ਤੇ ਝੂਟੇ ਲੈ ਲਏ ਤੇ ਇੱਧਰ ਉੱਧਰ ਗੇੜੇ ਕੱਢ ਕੇ ਮੁੜ ਗਏ। ਪਰ ਸਾਡਾ ਇਤਿਹਾਸ ਕੀ ਹੈ? ਸ਼ਹੀਦੀ ਜੋੜ ਮੇਲਿਆਂ ਤੇ ਜਦੋਂ ਮਤਲਬ ਕਿ ਸਾਹਿਬਜ਼ਾਦੇ ਦੇ ਸ਼ਹੀਦੀ ਜੋੜ ਮੇਲਿਆਂ ਤੇ ਲੰਗਰ ਦਸਤਾਰਾਂ ਦੇ ਲੱਗਦੇ ਆ ਜਾਂ ਹੋਰ ਵੀ ਬਹੁਤ ਕੁਛ ਹੁੰਦਾ, ਉਹ ਸਾਡਾ ਮੇਨ ਮਕਸਦ ਹੁੰਦਾ ਵੀ ਅਸੀਂ ਸ਼ਹੀਦੀਆਂ ਦੇ ਬਾਰੇ ਦੱਸੀਏ, ਜਿਹੜੇ ਸਾਡੇ ਕੌਮ ਦੇ ਸ਼ਹੀਦ ਹੈ ਉਹਨਾਂ ਨੇ ਸਾਡੀ ਖਾਤਰ ਕੁਰਬਾਨੀਆਂ ਦਿੱਤੀਆਂ ਤੇ ਉਹਨਾਂ ਨੂੰ ਪਤਾ ਹੋਵੇ ਸਾਡਾ ਗੌਰਵਮਈ ਇਤਿਹਾਸ ਕੀ ਹੈ। ਵੀ ਸ਼ਹੀਦੀ ਜੋੜ ਮੇਲਿਆਂ ਤੇ ਤਾਂ ਕੈਂਪ ਲਾਏ ਜਾਂਦੇ ਵੀ ਸਾਡੀ ਨੌਜਵਾਨ ਪੀੜ੍ਹੀ ਆਉਂਦੀ ਹੈ, ਸਿਰਾਂ ਤੇ ਜਿਵੇਂ ਹੀਰੇ ਵੀਰੇ ਨੇ ਦੱਸਿਆ ਵੀ ਸਿਰਾਂ ਤੇ ਰੁਮਾਲ ਬੰਨ੍ਹ ਕੇ ਆ ਜਾਂਦੇ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਇਹ ਜਿਹੜੇ ਦਸਤਾਰ ਹੈ ਸਾਡੇ ਸਿਰ ਦਾ ਤਾਜ ਹੈ, ਸਿਰਾਂ ਤੇ ਸੋਹਣੀਆਂ ਦਸਤਾਰਾਂ ਸਜਾਓ, ਸਿਰਾਂ ਤੇ ਦਸਤਾਰਾਂ ਸਜਾ ਕੇ ਜਿਵੇਂ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਖਾਲਸੇ ਦਾ ਪ੍ਰਗਟ ਦਿਹਾੜਾ ਇਹ, ਅੱਜ ਦੇ ਦਿਨ ਖਾਲਸਾ ਪੈਦਾ ਹੋਇਆ, ਠੀਕ ਹੈ ਜੀ। ਤੇ ਵੀ ਤੁਸੀਂ ਅੱਜ ਆਏ ਹੋ ਤਖਤ ਸ੍ਰੀ ਦਮਦਮਾ ਸਾਹਿਬ ਆਏ ਹੋ ਵੀ ਸਾਡੇ ਤੋਂ ਸੋਹਣੀਆਂ ਦਸਤਾਰਾਂ ਸਜਾ ਕੇ ਜਾਓ, ਗੁਰੂ ਘਰ ਨਤਮਸਤਕ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਮੂਹਰੇ ਸੀਸ ਝੁਕਾ ਕੇ ਤੁਸੀਂ ਅੱਜ ਪ੍ਰਣ ਕਰੋ ਵੀ ਅਸੀਂ ਕੇਸ ਨਹੀਂ ਕਟਾਉਂਦੇ, ਅਸੀਂ ਦਾੜ੍ਹੀ ਵੀ ਰੱਖਾਂਗੇ ਤੇ ਗੁਰੂ ਦੇ ਸਿੰਘ ਸਜਾਂਗੇ।
ਕੀ ਲੱਗਦਾ ਅੱਜ ਦੇ ਦਿਨ ਦੇ ਵਿੱਚ ਕਾਫੀ ਤੱਤ ਜਿਹੜੇ ਇਤਿਹਾਸ ਨਾਲ ਜੁੜੇ ਨੇ, ਜਿਵੇਂ ਕਿ ਜਲ੍ਹਿਆਂ ਵਾਲੇ ਬਾਗ ਤੇ ਲਾ ਲਈਏ, ਉਹ ਵੀ ਨੌਜਵਾਨਾਂ ਨੂੰ ਜੇਕਰ ਦਸਤਾਰਾਂ ਵੀ ਸਜਾਈਆਂ, ਗੁਰਸਿੱਖ ਵੀ ਨੇ, ਉਹਨਾਂ ਨੂੰ ਵੀ ਨਹੀਂ ਪਤਾ ਹੈਗਾ ਵੀ ਅੱਜ ਦੇ ਦਿਨ ਜਲ੍ਹਿਆਂ ਵਾਲੇ ਬਾਗ ਤੇ ਵੀ ਅਟੈਕ ਜਿਹੜਾ ਜਨਰਲ ਡਾਇਰ ਨੇ ਕੀਤਾ।
ਮੈਂ ਉਹੀ ਗੱਲ ਕਹਿਣੀ ਚਾਹੁੰਦਾ ਨਾ, ਜਦੋਂ ਮਤਲਬ ਕਿ ਆਉਣਗੇ ਉਹਨਾਂ ਦੇ ਸਿਰ ਤੇ ਦਸਤਾਰ ਸਜੂਗੀ, ਜਦੋਂ ਅਸੀਂ ਇੱਥੇ ਸਿੱਖ ਇਤਿਹਾਸ ਬਾਰੇ ਵੀ ਦੱਸਾਂਗੇ ਉਹਨਾਂ ਨੂੰ ਵੀ ਸਾਡਾ ਸਿੱਖ ਗੌਰਵਮਈ ਇਤਿਹਾਸ। ਜੇ ਹੁਣ ਆਪਾਂ ਗੱਲ ਕਰੀਏ ਸਾਲ ਦੀ ਤਿੰਨ ਸੌ ਪੈਂਹਠ ਦਿਨ ਘੱਟ ਪੈ ਜਾਂਦੇ, ਸਾਡਾ ਡੇਲੀ ਇੱਕ ਸਿੱਖ ਸ਼ਹੀਦ ਹੈਗਾ। ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਗੁਰਦੁਆਰਿਆਂ ਦੇ ਵਿੱਚ ਬਹੁਤ ਘੱਟ ਆ ਰਹੀ ਹੈ। ਇਹੀ ਕਾਰਨ ਹੈ ਜਿਹੜਾ ਕਿ ਉਹਨਾਂ ਨੂੰ ਮਤਲਬ ਕਿ ਨਾ ਤਾਂ ਸਿੱਖ ਇਤਿਹਾਸ ਬਾਰੇ ਪਤਾ, ਨਾ ਜਲਿਆਂ ਵਾਲੇ ਬਾਗ ਬਾਰੇ, ਵੀ ਕਿਸੇ ਇਤਿਹਾਸ ਬਾਰੇ ਨਹੀਂ ਪਤਾ। ਜਿਵੇਂ ਹੌਲੀ ਹੌਲੀ ਉਹ ਮਤਲਬ ਕਿ ਸਿਰਾਂ ਤੇ ਦਸਤਾਰਾਂ ਸਜਾਉਣਗੇ, ਇਹ ਪਹਿਲੀ ਪੌੜੀ ਹੈ, ਠੀਕ ਹੈ। ਹੌਲੀ ਹੌਲੀ ਗੁਰੂ ਗੁਰੂ ਘਰ ਨੂੰ ਜੁੜਨਗੇ ਤੇ ਸਿੱਖ ਇਤਿਹਾਸ ਜਦੋਂ ਸਾਡੇ ਮਤਲਬ ਕਿ ਜਿਹੜੇ ਕਥਾਵਾਚਕ ਨੇ ਉਹ ਇਤਿਹਾਸ ਸੁਣਾਉਂਦੇ ਆ, ਉਹ ਇਤਿਹਾਸ ਆਟੋਮੈਟਿਕ ਉਹਨਾਂ ਦੇ ਅੰਦਰੋਂ ਚੰਗਿਆਰੀ ਲੱਗੂਗੀ, ਅਸੀਂ ਕੇਸ ਰੱਖੀਏ, ਗੁਰੂ ਦੇ ਸਿੰਘ ਸਜੀਏ ਜੀ।
ਕੀ ਕਹੋਗੇ ਹੀਰਾ ਸਿੰਘ, ਨੌਜਵਾਨ ਅੱਜ ਕੱਲ੍ਹ ਜੇ ਆਪਾਂ ਵੇਖੀਏ ਚਿੱਟੇ ਦੇ ਵਿੱਚ ਗਲਤਾਨ ਹੋ ਰਹੇ ਨੇ ਹਨਾ, ਕੀ ਉਹਨਾਂ ਨੂੰ ਨੌਜਵਾਨਾਂ ਨੂੰ ਕੱਢਣ ਵਾਸਤੇ ਤੁਸੀਂ ਵੀ ਕੋਈ ਉਪਰਾਲਾ ਕਰ ਰਹੇ ਹੋ ਜਾਂ?
ਇੱਕ ਨਾ ਅਸੀਂ ਨਵੇਂ ਸਿਰੇ ਤੋਂ ਕੁਝ ਸੋਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਾਰਨ ਇਹ ਹੈ, ਹਰ ਇੱਕ ਪੱਖ ਨੂੰ, ਹਰ ਇੱਕ ਵੇ ਨੂੰ, ਤਰੀਕੇ ਨੂੰ ਨਾ ਇਸ ਤਰੀਕੇ ਨਾਲ ਲਿਆ ਜਾ ਰਿਹਾ ਕਿ ਇੱਕ ਹਊਆ ਜਿਹਾ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਤੇ ਉਹ ਇੱਕ ਹਵਾ ਜਿਹੀ ਨਹੀਂ ਹੁੰਦੀ, ਜਿੱਦਾਂ ਹਵਾ ਜੀ ਚੱਲਦੀ ਹੈ ਤੇ ਫਿਰ ਹਵਾ ਦਾ ਮਤਲਬ ਠਰਮਾ ਪੈ ਜਾਂਦਾ, ਰੁਕ ਜਾਂਦੀ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਹਵਾ ਰੁਕੇ ਨਾ। ਜਿੱਦਾਂ ਹੁਣ ਇਹ ਸਰਕਾਰਾਂ ਵੱਲੋਂ ਲਾ ਲਓ ਜਾਂ ਏਜੰਸੀਆਂ ਵੱਲੋਂ ਲਾ ਲਓ ਕਿ ਜਿੱਦਾਂ ਨਸ਼ੇ ਦੀ ਲਹਿਰ ਚਲਾਈ ਗਈ ਹੈ, ਕਿ ਇਹ ਇੱਕ ਇੱਦਾਂ ਦੀ ਹਵਾ ਚਲਾਈ ਹੈ ਕਿ ਹਵਾ ਰੁਕਣ ਦਾ ਨਾਂ ਨਹੀਂ ਲੈ ਰਹੀ। ਕਿਉਂ ਨਹੀਂ ਅਸੀਂ ਆਪਣਾ ਇਤਿਹਾਸ, ਆਪਣੀ ਗੁਰਬਾਣੀ ਪ੍ਰਤੀ, ਹੁਣ ਜਦੋਂ ਕਈ ਵਾਰੀ ਕੀ ਹੁੰਦਾ ਨਾ, ਅਗਲਾ ਕਹਿੰਦਾ ਵੀ ਇਹ ਕੋਈ ਵੀ ਬੰਦਾ ਕੋਈ ਗੱਲ ਕਰਦਾ, ਮੰਨ ਲਓ ਇਹ ਕਹਿੰਦੇ ਵੀ ਇਹਨਾਂ ਨੇ ਹਿਪਨੋਟਾਈਜ਼ ਕਰ ਲਿਆ ਬੰਦੇ ਨੂੰ। ਸਾਡਾ ਇਤਿਹਾਸ ਕੋਈ ਹਿਪਨੋਟਾਈਜ਼ ਕਰਨ ਵਾਲੀ ਚੀਜ਼ ਨਹੀਂ ਹੈ ਵੀ ਇੱਕ ਵਾਰੀ ਸੁਣਾ ਦਿਓ ਤੇ ਉਹਨੂੰ ਤੁਸੀਂ ਆਪਣੇ ਵੱਸ 'ਚ ਕਰ ਲਓ। ਇਹ ਸਦੀਵੀ ਜਿਉਂਦਾ ਰਹਿਣ ਵਾਲਾ ਇਤਿਹਾਸ ਹੈ। ਜਦੋਂ ਤੁਸੀਂ ਕਿਸੇ ਨੂੰ ਵੀ ਸੱਚ ਦੇ ਰਾਹ ਨਾਲ ਜੋੜੋਗੇ, ਹੁਣ ਹਜ਼ਰਤ ਮੁਹੰਮਦ ਸਾਹਿਬ ਤੋਂ ਲੈ ਕੇ ਹਜ਼ਰਤ ਹੁਸੈਨ ਉਹਨਾਂ ਦੇ ਪੋਤਾ ਜੀ, ਉਹ ਉਹ ਵੀ ਕੁਰਬਾਨ ਹੋਇਆ, ਸ਼ਹਾਦਤ ਆ। ਇੱਕ ਆਮ ਮਰਨ ਵਾਲੇ ਬੰਦੇ ਨੂੰ ਤੇ ਇੱਕ ਸ਼ਹਾਦਤ ਪ੍ਰਾਪਤ ਕਰਨ ਵਾਲੇ ਬੰਦੇ ਨੂੰ ਉਹਦੇ ਵਿੱਚ ਕਨਸੈਪਟ ਕਲੀਅਰ ਕੀਤਾ ਜਾਵੇ ਨਾ, ਉਹਦੇ ਵਿੱਚ ਇਹ ਦੱਸਿਆ ਜਾਵੇ ਕਿ ਇਹ ਇਹਨਾਂ ਦੀ ਸ਼ਹਾਦਤ ਦੇ ਵਿੱਚ ਤੇ ਮਰਨ ਦੇ ਵਿੱਚ ਅੰਤਰ ਕੀ ਆ, ਜਾਂ ਸਾਡਾ ਇਤਿਹਾਸ ਆ ਜਿਹੜਾ ਉਹ ਬਹੁਤੇ ਇਤਿਹਾਸ ਨੂੰ ਤੋੜ ਤੋੜ ਮਰੋੜ ਕੇ ਬੱਚਿਆਂ ਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ, ਕਿਤਾਬਾਂ ਦੇ ਵਿੱਚ ਜੋ ਹੈ ਨਹੀਂ ਉਹ ਸੁਣਾਇਆ ਜਾ ਰਿਹਾ। ਹੁਣ ਕਾਰਨ ਰਹਿ ਕੀ ਗਿਆ ਆ ਕਿ ਸਾਨੂੰ ਜਿਹੜੀ ਚੀਜ਼ ਪਰੋਸੀ ਆ, ਲੋਕ ਬੱਚਿਆਂ ਨੂੰ ਟੀਵੀ ਰਾਹੀਂ, ਬੱਚਿਆਂ ਨੂੰ ਕਿਤਾਬਾਂ ਪੜ੍ਹਨ ਦੀ ਲਗਨ ਨਹੀਂ ਆ, ਪਰ ਅੱਜ ਟੀਵੀਆਂ ਦੇ ਉੱਤੇ, ਚੈਨਲਾਂ ਦੇ ਉੱਪਰ ਹੋਰ ਕੁਝ ਦਿਖਾਇਆ ਜਾ ਰਿਹਾ। ਸਮਾਂ ਲੱਗਿਆ, ਜਿੰਨਾ ਸਮਾਂ ਉਹਨਾਂ ਨੂੰ ਲੱਗਿਆ ਇਹ ਚੀਜ਼ ਪੈਦਾ ਕਰਨ ਵਾਸਤੇ ਕਿ ਇਹਨਾਂ ਨੂੰ ਤੋੜਿਆ ਕਿਵੇਂ ਜਾਵੇ। ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹਨਾਂ ਨੂੰ ਤੋੜਿਆ ਕਿਵੇਂ ਜਾਵੇ, ਤੇ ਕੌਮ ਬੜੀ ਜਲਦੀ ਟੁੱਟ ਗਈ ਹੈ। ਅਫਸੋਸ ਦੁੱਖ ਦੀ ਗੱਲ ਹੈ ਕਿ ਇਹ ਕਿ ਜਿਹੜੀ ਕੌਮ ਕਦੇ ਤੋਪਾਂ ਨਾਲ, ਟੈਂਕਾਂ ਨਾਲ ਨਹੀਂ ਖਤਮ ਹੋਈ ਸੀ, ਅੱਜ ਨਿੱਕੀਆਂ ਨਿੱਕੀਆਂ ਸਰਿੰਜਾਂ, ਨਿੱਕੇ ਨਿੱਕੇ ਟੀਕੇ, ਗੋਲੀਆਂ ਨਾਲ ਖਤਮ ਹੋ ਰਹੀ ਹੈ।
ਕੀ ਕਹੋਗੇ ਬਈ, ਅੱਜ ਹਜ਼ਾਰਾਂ ਨੌਜਵਾਨਾਂ ਦੇ ਤੁਸੀਂ ਦਸਤਾਰਾਂ ਬੰਨ੍ਹ ਕੇ, ਕੀ ਉਹਨਾਂ ਤੋਂ ਪ੍ਰਣ ਵੀ ਕਰਾਇਆ ਵੀ ਉਹ ਹਮੇਸ਼ਾ ਲਈ ਦਸਤਾਰ ਬੰਨ੍ਹ ਕੇ ਰੱਖਣ, ਕਿਉਂਕਿ ਅੱਜ ਹੀ ਜਾ ਕੇ ਮੇਲੇ ਦੇ ਵਿੱਚ ਪੱਗ ਬਣਾ ਕੇ ਲੈ ਕੇ ਚਲੇ ਗਏ ਹੋਣਗੇ, ਘਰੇ ਜਾ ਕੇ ਲਾਹ ਦੇਣਗੇ, ਮੁੜ ਕੇ ਬੰਨ੍ਹਦੇ ਨਹੀਂ। ਕੀ ਕਹੋਗੇ?
ਤਕਰੀਬਨ ਜੀ ਸੱਤਰ ਪਰਸੈਂਟ ਜਿਹੜੇ ਨੌਜਵਾਨ ਇੱਥੇ ਆਉਂਦੇ ਆ, ਸਾਡੇ ਤੋਂ ਦਸਤਾਰਾਂ ਸਜਾਉਂਦੇ ਆ। ਜਿਵੇਂ ਸਾਡੇ ਕੋਲ ਤਿੰਨ ਚਾਰ ਵੀਰ ਇਹੋ ਜਿਹੇ ਆ ਜਿਨ੍ਹਾਂ ਦੇ ਇੱਕ ਇੱਕ ਹੱਥ ਹੈ ਨਹੀਂ, ਗੁੱਟ ਵੱਢਿਆ ਵਾ ਜਾਂ ਕਿਸੇ ਦੀ ਬਾਂਹ ਵੱਢੀ ਦੀ ਆ। ਜਦੋਂ ਉਹ ਵੀਰ ਇੱਕ ਹੱਥ ਦੇ ਨਾਲ ਦਸਤਾਰ ਸਜਾਉਂਦੇ ਜਾਂ ਮਤਲਬ ਕਿ ਇੱਥੇ ਜਿਹੜੇ ਦਸਤਾਰ ਕੋਚ ਨੇ ਉਹਨਾਂ ਦੇ ਡਬਲ ਲੜੀ ਦਸਤਾਰਾਂ ਬੰਨੀਆਂ ਦੇਖਦੇ ਜਾਂ ਟ੍ਰਿਪਲ ਲੜੀ ਦਸਤਾਰਾਂ ਬੰਨੀਆਂ ਦੇਖਦੇ ਜਾਂ ਪਟਿਆਲਾ ਸ਼ਾਹੀ ਦਸਤਾਰਾਂ ਬੰਨੀਆਂ ਤੇ ਉਹ ਕਹਿੰਦੇ ਆ ਵੀ ਮੰਨ ਲਓ ਕਿ ਇਹ ਇੰਨੀਆਂ ਸੋਹਣੀਆਂ ਦਸਤਾਰਾਂ ਸਜਾ ਕੇ ਕਿੰਨੇ ਸੋਹਣੇ ਲੱਗਦੇ ਆ, ਗੁਰੂ ਵਾਲੇ ਸਿੰਘ ਲੱਗਦੇ ਆ, ਤੇ ਵੀ ਅਸੀਂ ਮੌਣ ਕੌਣ ਹੈਗੇ। ਤੇ ਉਹ ਅੰਦਰ ਜਦੋਂ ਮੰਨ ਲਓ ਕਿ ਇੱਕ ਵਾਰੀ ਉਹਨਾਂ ਦੇ ਪੈਂਦੀ ਹੈ ਚੰਗਿਆਰੀ ਪੂਰੀ ਪੈਂਦੀ ਹੈ, ਠੀਕ ਹੈ ਨਾ, ਉਸ ਤੋਂ ਬਾਅਦ ਉਹਨਾਂ ਨੂੰ ਫਰਕ ਪੈਂਦਾ ਵੀ ਮੰਨ ਲਓ ਕਿ ਅਸੀਂ ਅਸੀਂ ਵੀ ਦਸਤਾਰ ਸਜਾਈਏ। ਤੇ ਇੱਥੋਂ ਤਕਰੀਬਨ ਸੱਤਰ ਪਰਸੈਂਟ ਹੀ ਹੁਣ ਅਸੀਂ ਮੰਨ ਲਓ ਕਿ ਸੋਲਾਂ ਸਤਾਰਾਂ ਦੇ ਵਿੱਚ ਜਿੱਥੇ ਦਰਸ਼ਨੀ ਡਿਉਢੀ ਨਵੀਂ ਬਣੀ ਹੈ ਉੱਥੇ ਕੈਂਪ ਲਾਇਆ ਸੀ। ਸਾਨੂੰ ਇੱਥੇ ਘੱਟੋ ਘੱਟ ਪੰਦਰਾਂ ਤੋਂ ਵੀਹ ਨੌਜਵਾਨ ਮਿਲ ਕੇ ਗਏ, ਬਾਈ ਜੀ ਤੁਸੀਂ ਪਿਛਲੀ ਵਾਰੀ ਕੈਂਪ ਲਾਇਆ ਸੀ, ਅਸੀਂ ਦਸਤਾਰ ਬੰਨ੍ਹਣ ਲੱਗ ਗਏ। ਸਭ ਤੋਂ ਜ਼ਿਆਦਾ ਮੇਨ ਮੋੜ ਕਿੱਥੋਂ ਪੈਂਦਾ? ਜਦੋਂ ਅਸੀਂ ਗਰਾਊਂਡ ਲੈਵਲ ਦੇ ਉੱਤੇ ਮਤਲਬ ਕਿ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਾਉਂਦੇ ਆ। ਅਸੀਂ ਪਹਿਲੇ ਦਿਨ ਕੈਂਪ ਦੀ ਸ਼ੁਰੂਆਤ ਕਰਦੇ ਹਾਂ, ਉਹਨਾਂ ਨੂੰ ਸਿਰਫ ਦਸਤਾਰਾਂ ਸਜਾਉਂਦੇ ਹਾਂ, ਉਹਨਾਂ ਨਾਲ ਇੱਕ ਵਾਰੀ ਫਰੈਂਡਲੀ ਹੁੰਦੇ ਆ। ਦੂਸਰੇ ਦਿਨ ਉਹਨਾਂ ਨੂੰ ਸਿੱਖ ਇਤਿਹਾਸ ਬਾਰੇ ਦੱਸਦੇ ਵੀ ਸਾਡੇ ਕੌਮ ਦੇ ਸ਼ਹੀਦੀਆਂ ਕਿਸ ਕਿਸ ਕਾਰਨ ਕਰਕੇ ਸ਼ਹੀਦੀਆਂ ਹੋਈਆਂ, ਕੇਸ ਗੁਰੂ ਦੀ ਮੋਹਰ ਨੇ। ਤੇ ਜਦੋਂ ਗੁਰੂ ਸਾਹਿਬ ਜੰਗ ਦੇ ਮੈਦਾਨ ਚੋਂ ਲੰਘਦੇ ਸੀ ਤੇ ਗੁਰੂ ਸਾਹਿਬ ਨੇ ਜੁੱਤੀ ਲਾਤੀ ਸੀ ਵੀ ਮੇਰੇ ਜਿਹੜੇ ਸਿੰਘ ਨੇ ਉਹ ਲੜਦੇ ਲੜਦੇ ਸ਼ਹੀਦ ਹੋ ਚੁੱਕੇ ਆ ਤੇ ਉਹਨਾਂ ਦੇ ਕੇਸ ਆ ਜਿਹੜੇ ਧਰਤੀ ਤੇ ਬਿਖਰ ਗਏ ਤੇ ਮੇਰੀ ਜੁੱਤੀ ਉਹਨਾਂ ਦੇ ਕੇਸਾਂ ਨੂੰ ਲੱਗੇ। ਤੇ ਜਦੋਂ ਆਪਾਂ ਨਾਈ ਦੀ ਦੁਕਾਨ ਤੇ ਜਾਂਦੇ ਹਾਂ, ਕੇਸ ਕਟਾਉਂਦੇ ਆ ਤੇ ਉਹੀ ਕੇਸ ਨਾਈ ਦੇ ਪੈਰਾਂ 'ਚ ਰੁਲਦੇ। ਤੁਸੀਂ ਹੁਣ ਦੇਖੋ ਵੀ ਤੁਸੀਂ ਗੁਰੂ ਦੇ ਸਿੰਘ ਸਜਣਾ ਕਿ ਤੁਸੀਂ ਮਤਲਬ ਕਿ ਗੁਰੂ ਤੋਂ ਬੇਦਾ- ਬੇ- ਬੇ- ਬੇਦਾਵ ਹੋਣਾ ਨਾ। ਤੇ ਇਸੇ ਕਰਕੇ ਉਹ ਬੱਚੇ ਫਿਰ ਮਤਲਬ ਕਿ ਹੌਲੀ ਹੌਲੀ ਦਸਤਾਰਾਂ ਸਜਾਉਂਦੇ ਆ। ਦਸਤਾਰਾਂ ਸਜਾ ਕੇ ਤੇ ਜੇ ਮਤਲਬ ਕਿ ਪੰਜਾਹ ਸੱਠ ਬੱਚੇ ਆਉਂਦੇ ਆ ਤੇ ਵਿੱਚੋਂ ਪੱਚੀ ਤੀਹ ਬੱਚੇ ਤਾਂ ਇਹੋ ਜਿਹੇ ਹੁੰਦੇ ਆ ਜਿਹੜੇ ਵੀ ਪਰਮਾਨੈਂਟ ਦਸਤਾਰ ਸਜਾਉਣ ਲੱਗ ਜਾਂਦੇ, ਦਸ ਪੰਦਰਾਂ ਬੱਚੇ ਇਹੋ ਜਿਹੇ ਹੁੰਦੇ ਆ ਜਿਹੜੇ ਅੰਮ੍ਰਿਤ ਵੀ ਛਕ ਲੈਂਦੇ ਆ ਜੀ।
ਬਿਲਕੁਲ ਜੀ, ਇਹ ਨੌਜਵਾਨ ਨੇ ਜਿਨ੍ਹਾਂ ਨੇ ਦਮਦਮਾ ਸਾਹਿਬ ਦੇ ਵਿੱਚ ਇੱਥੇ ਵਿਸਾਖੀ ਦਿਹਾੜੇ ਨੂੰ ਮੁੱਖ ਰੱਖਦੇ ਹੋਇਆ ਜੋ ਅ, ਦਸਤਾਰ ਦਾ ਜਿਹੜਾ ਇੱਥੇ ਲੰਗਰ ਲਾਇਆ ਹੋਇਆ, ਨੌਜਵਾਨਾਂ ਨੂੰ ਦਸਤਾਰਾਂ ਬੰਨ੍ਹ ਰਹੇ ਨੇਗੇ। ਬਹੁਤ ਵਧੀਆ ਉਪਰਾਲਾ ਗਾ। ਤੁਸੀਂ ਦੇਖ ਰਹੇ ਹੋ punjabi lok channel ਤਲਵੰਡੀ ਸਾਬੋ।